ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਦੋਸਤੋ, ਪਹਿਲਾਂ ਤਾਂ ਇਹ ਦੱਸੋ ਦੀਵਾਲੀ ਵਧੀਆ ਲੰਘੀ? ਤੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਬਿਲਕੁਲ ਦਿਲ ਦੀ ਅੱਜ ਗੱਲ ਕਰਾਂਗੇ ਕਿ ਪ੍ਰੋਫਿਟ ਤੇ ਵਧੀਆ ਸੌਦਾ ਸਾਡੇ ਲਈ ਕਿਹੜਾ ਹੋ ਸਕਦਾ ਹੈ, ਜਾਂ ਆਪਾਂ ਮਤਲਬ ਆਪਣੀ, ਕੀ ਮੈਂ ਕਹਾਂ ਤੁਹਾਨੂੰ, ਜਿਵੇਂ ਖੁਦ ਜੇ ਆਪਦੇ ਲਈ ਕੁਝ ਕੰਮ ਕਰਨਾ ਹੋਵੇ ਤਾਂ ਉਹ ਕਿਹੜੀ ਵਧੀਆ ਚੀਜ਼ ਹੋ ਸਕਦੀ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੋਸਤੋ, ਤੁਹਾਡਾ ਦੀਵਾਲੀ ਕਿਵੇਂ ਲੰਘੀ? ਵਧੀਆ ਕਿਰਪਾ ਕੀਤੀ ਹੋਊ ਵਾਹਿਗੁਰੂ ਨੇ ਕਿ ਸਭ ਦੀ ਵਧੀਆ ਦੀਵਾਲੀ ਲੰਘੀ ਹੋਊਗੀ। ਆਪਣੀ ਵੀ ਵਧੀਆ ਦੀਵਾਲੀ ਲੰਘੀ ਆ। ਵਾਹਿਗੁਰੂ ਨੇ ਖੁਸ਼ੀਆਂ ਸਭ ਨੂੰ ਬਖਸ਼ੇ, ਸਰਬੱਤ ਦਾ ਭਲਾ ਕਰੇ। ਆਪਣੀ ਇਹੀ ਹਮੇਸ਼ਾ ਪਾਸ ਲੈ ਕੇ ਚੱਲਦੇ ਹਾਂ, ਗੁਰੂਆਂ ਨੇ ਸਾਨੂੰ ਸਿਖਾਇਆ। ਅੱਛਾ ਦੋਸਤੋ, ਅੱਜ ਕਿਉਂਕਿ ਦੀਵਾਲੀ, ਤਾਜੀ ਤਾਜੀ ਦੀਵਾਲੀ ਲੰਘੀ ਆ, ਐਨਰਜੀ ਪੂਰੀ ਆ ਤੇ ਪੂਰਾ ਮਤਲਬ ਜਦੋਂ ਨਾ ਬੰਦਾ ਪੋਜ਼ਿਟਿਵ ਐਨਰਜੀ ਨਾਲ, ਤਰੰਗਾਂ ਨਾਲ ਭਰਿਆ ਹੁੰਦਾ, ਉਦੋਂ ਫਿਰ ਦਿਲ ਦੇ ਵਿੱਚੋਂ ਸੱਚੀਆਂ ਗੱਲਾਂ ਨਿਕਲਦੀਆਂ ਨੇ ਔਰ ਕਰਨੀਆਂ ਵੀ ਸੱਚੀਆਂ ਚਾਹੀਦੀਆਂ ਨੇ। ਪਰ ਫਿਰ ਵੀ ਦੋਸਤੋ, ਆਪਾਂ ਕੁਝ ਨਾ ਕੁਝ, ਜਿਵੇਂ ਹੁਣ ਖਾਸ ਤੌਰ ਤੇ ਆਪਣਾ ਇਹ ਬਿਜ਼ਨਸ ਦਾ ਚੈਨਲ ਹੈਗਾ, ਇਹ ਮੇਰਾ ਖਬਰਾਂ ਦਾ ਚੈਨਲ ਨਹੀਂ ਹੈਗਾ। ਖਬਰਾਂ ਵਾਲਾ ਜਿਹੜਾ ਮੇਰਾ ਚੈਨਲ ਆ, ਉਹ ਦੂਸਰਾ ਹੈਗਾ। ਉਹਦੇ ਤੇ ਆਪਾਂ ਖਬਰਾਂ ਦੀ ਗੱਲ ਕਰੀਦੀ ਆ, ਇਹਦੇ ਤੇ ਆਪਾਂ ਨੇ ਕਰਨੀ ਹੁੰਦੀ ਆ ਬਿਜ਼ਨਸ ਦੀ ਗੱਲ। ਬਿਜ਼ਨਸ ਵੀ ਆਪਣਾ ਪ੍ਰਾਪਰਟੀ ਨਾਲ ਸੰਬੰਧਿਤ। ਫਿਰ ਸਾਨੂੰ ਇੱਥੇ ਕੁਝ ਨਾ ਕੁਝ ਲੋਕਾਂ ਦੀ ਜਿਹੜੀ ਮੰਗ ਹੈ ਜਾਂ ਤਮੰਨਾ ਹੈ ਜਾਂ ਕੀ ਸੋਚਦੇ ਨੇ, ਉਹਦੇ ਮੁਤਾਬਕ ਗੱਲ ਕਰਨੀ ਪੈਂਦੀ ਹੀ ਆ ਕੁਝ ਨਾ ਕੁਝ। ਕਿਉਂਕਿ ਦੋਸਤੋ, ਇੱਕ ਅੱਜ ਜਿਹੜਾ ਇੰਨੀ ਟੈਕਨੋਲੋਜੀ ਵੱਧ ਗਈ ਆ ਕਿ ਤੁਸੀਂ ਮਨ ਵਿੱਚ ਕੀ ਸੋਚਦੇ ਹੋ, ਤੁਹਾਡਾ ਜਿਹੜਾ ਫੋਨ ਹੈ, ਤੁਹਾਡਾ ਜਿਹੜਾ ਚੈਨਲ ਹੈ, ਜਿਹੜਾ ਤੁਹਾਡਾ YouTube ਹੈ, ਜਿਹੜਾ Google ਹੈ, ਉਹ ਆਟੋਮੈਟਿਕ ਤੁਹਾਡੀ ਸਰਚ ਕਰ ਲੈਂਦਾ ਗਾ ਕਿ ਮੈਨੂੰ ਦੇਖਣ ਵਾਲਾ ਬੰਦਾ ਜਿਹੜਾ ਉਹ ਕੀ ਸੋਚ ਰਿਹਾ ਗਾ, ਉਹ ਕਿਸ ਤਰ੍ਹਾਂ ਦੀ ਮਤਲਬ ਸੋਚ ਰੱਖਦਾ ਹੈ, ਤਾਂ ਹਰ ਇੱਕ ਹੀ ਮਤਲਬ ਉਸ ਮੁਤਾਬਕ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈਗਾ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ, ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ, ਹੁਣ ਤਾਂ ਮੈਂ ਤਾਂ ਕੁਦਰਤੀ ਗੱਲ ਕਰ ਹੀ ਦਿੰਦਾ ਹੁੰਦਾ, ਜਿਹੜੀ ਆਪਣੇ ਦਿਲ ਦੀ ਗੱਲ ਹੁੰਦੀ ਆ, ਬਾਹਰ ਆਪਾਂ ਤਾਂ ਲੈ ਆਈਦੀ ਆ, ਕਿ ਜ਼ਿਆਦਾਤਰ ਜਿਹੜੇ ਮੇਰੇ ਫੋਲੋਅਰ ਨੇ, ਜ਼ਿਆਦਾਤਰ ਜਿਹੜੇ ਮੈਨੂੰ ਸੁਣਨ ਵਾਲੇ ਨੇ, ਜ਼ਿਆਦਾਤਰ ਜਿਹੜੇ ਲੋਕ ਜ਼ਮੀਨਾਂ ਦਾ ਕੰਮ ਕਰਨਾ ਚਾਹੁੰਦੇ ਨੇ ਜਾਂ ਕਰਦੇ ਨੇ, ਉਹ 90% ਹੀ ਜੇ ਮੈਂ ਕਹੂੰਗਾ ਤਾਂ ਉਹ ਸਸਤੀਆਂ ਚੀਜ਼ਾਂ ਦੇ ਮਗਰ ਦੌੜਦੇ ਨੇ ਤੇ ਸਸਤੀ ਹੀ ਜ਼ਮੀਨ ਲੈਣੀ ਚਾਹੁੰਦੇ ਨੇ, ਸਸਤੀ ਹੀ ਜ਼ਮੀਨ ਦੀ ਗੱਲ ਕਰਨੀ ਚਾਹੁੰਦੇ ਨੇ, ਸਸਤੀ ਦੀ ਹੀ ਗੱਲ ਉਹ ਸੁਣਨੀ ਚਾਹੁੰਦੇ ਨੇ।
ਪਰ ਜਦੋਂ ਕਿ ਜਿਹੜੀ ਅਸਲੀਅਤ ਹੁੰਦੀ ਹੈ ਦੋਸਤੋ, ਦੇਖੋ ਜੋ ਸਸਤੀ ਵਾਲੀ ਗੱਲ ਹੈ, ਸਸਤੀ ਦਾ ਵੀ ਮੈਂ ਤੁਹਾਨੂੰ ਬਹੁਤ ਹੀ ਖੋਲ੍ਹ ਕੇ ਵੇਰਵੇ ਦਿੱਤੇ ਨੇਗੇ, ਜਿਹਦੇ 'ਚ ਗੜ੍ਹਸ਼ੰਕਰ, ਹੁਸ਼ਿਆਰਪੁਰ, ਜਿੱਥੇ ਜਿੱਥੇ ਵੀ ਸਸਤੀਆਂ ਜਮੀਨਾਂ ਮਿਲਦੀਆਂ ਨੇ, ਉਹਨਾਂ ਦਾ ਤੁਹਾਡੇ ਨਾਲ ਪੂਰਾ ਖੋਲ੍ਹ ਕੇ ਮਤਲਬ ਆਪਾਂ ਨੇ ਰੱਖਿਆਗਾ। ਕੋਈ ਇਹ ਵੀ ਨਹੀਂ ਮੈਂ ਕਿ ਉਦਾਂ ਹੀ ਬੈਠ ਕੇ ਮੈਂ ਚੈਨਲ ਤੇ ਗੱਲਾਂ ਕਰਦਾਗਾ। ਮੈਂ ਉਹਨਾਂ ਇਲਾਕਿਆਂ ਦੇ ਵਿੱਚ ਜਾਣਾ ਪਰਸਨਲੀ, ਫਿਜ਼ੀਕਲ ਤੌਰ ਤੇ ਉੱਥੇ ਜਾ ਕੇ ਆਪਦੀਆਂ ਗੱਡੀਆਂ ਦੇ ਵਿੱਚ ਉੱਥੇ ਮਿਹਨਤ ਕਰੀਦੀ ਆ, ਧੱਕੇ ਖਾਈਦੇ ਨੇ, ਫੇਰ ਉਹਦੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰੀਦੀ ਆ। ਕਦੇ ਇਸ ਤਰ੍ਹਾਂ ਨਹੀਂ ਕਿ ਚਲੋ ਵੈਸੇ ਹੀ ਸੁਣ ਲਈ ਜਾਂ ਕਿਸੇ ਦੇ ਚੈਨਲ ਤੇ ਸੁਣ ਲਈ ਜਾਂ ਕਿਸੇ ਦੇ ਹੋਰ ਕਿਸੇ ਦਾ ਪੇਜ ਦੇਖ ਲਿਆ ਤੇ ਉਹ ਚੱਕ ਕੇ ਅਸੀਂ ਤੁਹਾਡੇ ਨਾਲ ਬੈਠ ਕੇ ਗੱਲਾਂ ਕਰਨ ਲੱਗ ਜਾਂਦੇ ਆ। ਐਸਾ ਮੈਂ ਕਦੇ ਵੀ ਨਹੀਂ ਕਰਦਾ। ਜਾਂ ਤਾਂ ਮੈਂ ਆਪਦੇ ਤਜਰਬੇ ਦੀ ਗੱਲ ਕਰਦਾ ਹੁੰਨਾ, ਜਾਂ ਫਿਰ ਜਿਸ ਦੀ ਮੈਂ ਗੱਲ ਕਰਨੀ ਚਾਹਾਂ ਉੱਥੇ ਸਰਚ ਕਰੀਦੀ ਆ, ਜਾਈਦਾ ਫਿਜ਼ੀਕਲ ਤੌਰ ਤੇ, ਤੇ ਜਾ ਕੇ ਫਿਰ ਤੁਹਾਡੇ ਨਾਲ ਸਾਂਝੀ ਕਰੀਦੀ ਆ ਗੱਲ। ਉਹ ਮੈਂ ਤੁਹਾਨੂੰ ਪੂਰੀਆਂ ਡਿਟੇਲਾਂ ਦਿੱਤੀਆਂ ਨੇ, ਪੰਜਾਬ ਦੇ ਵਿੱਚ ਕਿੱਥੇ ਪ੍ਰਾਪਰਟੀ ਸਸਤੀ ਆ, ਕਿੱਥੇ ਮਹਿੰਗੀ ਹੈ, ਇਹ ਸਾਰਾ ਕੁਝ ਮੈਂ ਤੁਹਾਡੇ ਨਾਲ ਕਈ ਵਾਰੀ ਸਾਂਝਾ ਕਰ ਚੁੱਕਿਆਗਾ। ਪਰ ਦੋਸਤੋ, ਜਿਹੜੀ ਆਮਦਨ ਦੇ ਤੌਰ ਤੇ, ਜਿਹੜੀ ਮੈਂ ਜਿਵੇਂ ਤੁਹਾਨੂੰ ਪਿਛਲੀ ਵੀਡੀਓ ਪਾਈ ਸੀਗੀ ਤੇ ਉਹ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਗੱਲਬਾਤ ਕਿ ਅਸੀਂ ਜੇ ਠੇਕੇ ਤੇ ਆਪਣਾ, ਸੌਰੀ, ਜ਼ਮੀਨ ਲੈ ਕੇ ਠੇਕੇ ਤੇ ਦਿੰਨੇ ਆ ਤਾਂ ਉਹਦਾ ਠੇਕਾ ਇੰਨਾ ਬਣਦਾ, ਜੇ ਅਸੀਂ ਰੈਂਟ ਤੇ ਪ੍ਰਾਪਰਟੀ ਲੈ ਕੇ ਰੈਂਟਲ ਪ੍ਰਾਪਰਟੀ ਦਿੰਨੇ ਆ ਤਾਂ ਉਹਦਾ ਸਾਲ ਦਾ ਜਿੰਨੇ ਪੈਸਿਆਂ ਦੀ ਪ੍ਰਾਪਰਟੀ, ਜ਼ਮੀਨ ਆਉਂਦੀ ਆ, ਉਹਦਾ ਠੇਕਾ ਜਿਹੜਾ 8 ਤੋਂ 10 ਲੱਖ ਰੁਪਈਆ ਆਊਗਾ ਤੇ ਉਨੇ ਹੀ ਪੈਸਿਆਂ ਦੀ ਜੇ ਅਸੀਂ ਕਮਰਸ਼ੀਅਲ ਪ੍ਰਾਪਰਟੀ ਲੈਂਦੇ ਆ ਤਾਂ ਉਹਦਾ 50 ਤੋਂ 55 ਲੱਖ ਰੁਪਈਆ ਸਾਲ ਦਾ ਸਾਨੂੰ ਆਉਂਦਾ ਹੈ। ਪਰ ਦੋਸਤੋ, ਅਸਲ ਦੇ ਵਿੱਚ ਕਰਨਾ ਕੀ ਚਾਹੀਦਾ? ਹੁਣ ਮੈਂ ਤੁਹਾਨੂੰ ਦਿਲ ਦੀ ਗੱਲ, ਜਿਵੇਂ ਤੁਹਾਨੂੰ ਮੈਂ ਕਿਹਾਗਾ ਕਿ ਦਿਲ ਦੀ ਗੱਲ ਕਰਨੀ ਚਾਹੀਦੀ ਆ, ਝੂਠ ਨਹੀਂ ਬੋਲਣਾ ਚਾਹੀਦਾ ਕਦੇ ਵੀ, ਖਾਸ ਤੌਰ ਤੇ ਕੈਮਰੇ ਤੇ ਬੈਠ ਕੇ ਤਾਂ ਕਦੇ ਵੀ ਨਹੀਂ। ਜਿਹੜੀਆਂ ਸਸਤੀਆਂ ਚੀਜ਼ਾਂ ਨੇ, ਜਿਨ੍ਹਾਂ ਨੂੰ ਆਪਾਂ ਲੱਭਦੇ ਆ, ਕੋਸ਼ਿਸ਼ ਕਰਦੇ ਆ, ਉਹਨਾਂ ਦੇ ਵਿੱਚ ਦੋਸਤੋ ਕੀ ਹੁੰਦਾਗਾ ਕਿ ਸੌਦੇ ਕਨਫਰਮ ਬਹੁਤ ਘੱਟ ਹੁੰਦੇ ਨੇਗੇ। ਮਤਲਬ ਉਹ ਜਿਵੇਂ ਆਪਾਂ ਜਾ ਕੇ ਸਰਚ ਵੀ ਕਰਦੇ ਆ, ਦੇਖਦੇ ਵੀ ਆ, ਡੀਲਰ ਦਿਖਾਉਂਦੇ ਨੇ, ਮਾਲਕ ਦਿਖਾਉਂਦੇ ਨੇ, ਲੇਕਿਨ ਜਦੋਂ ਉਹਨਾਂ ਨੂੰ ਜਮਾਂ ਡੀਪਲੀ ਜਾ ਕੇ ਜਦੋਂ ਸੌਦੇ ਤੇ ਬਹਿੰਦੇ ਆ ਨਾ, ਤਾਂ ਉਹਦੇ ਚੋਂ ਕੁਛ ਨਾ ਕੁਛ ਹੋਰ ਨਿਕਲਦਾ ਗਾ। ਮੈਂ ਇਹ ਕਹਿਣਾ ਹੁੰਨਾਗਾ ਕਿ ਜੇ ਅਸੀਂ ਆਮ ਸੌਦੇ ਨੇ ਜਿਹੜੇ ਪ੍ਰਾਪਰਟੀਆਂ ਦੇ, ਜੇ ਅਸੀਂ 20 ਸੌਦਿਆਂ ਤੇ ਮਿਹਨਤ ਕਰਦੇ ਆ ਤਾਂ ਇੱਕ ਜਾਂ ਦੋ ਸੌਦੇ ਸਿਰੇ ਚੜ੍ਹਦੇ ਨੇ। ਇਹ ਆਮ ਮਤਲਬ ਗੱਲ ਹੈਗੀ ਆ, ਧਾਰਨਾ ਹੀ ਨਹੀਂ ਇਹ ਗੱਲ, ਮਤਲਬ ਅਸਲੀਅਤ ਹੈ ਜਿਹੜੀ ਆਪਦੇ 35-40 ਸਾਲ ਦੇ ਪ੍ਰਾਪਰਟੀ ਦੇ ਜੀਵਨ ਦੇ ਵਿੱਚੋਂ ਇਹ ਅਸਲੀਅਤ ਕੱਢੀ ਹੋਈ ਆ।
ਪਰ ਜਿਹੜੇ ਇਹ ਸਸਤੇ ਸੌਦੇ ਨੇ, ਇਹਨਾਂ ਦੇ ਵਿੱਚ ਘੱਟੋ ਘੱਟ ਜੇ ਤੁਸੀਂ 30 ਤੋਂ 40 ਸੌਦਿਆਂ ਨੂੰ ਮਤਲਬ ਮਿਹਨਤ ਕਰੋਗੇ, ਉਹਨਾਂ ਨੂੰ ਲੱਭੋਗੇ, ਤਾਂ ਉਹਨਾਂ ਦੇ ਵਿੱਚ 40 ਸੌਦਿਆਂ ਦੇ ਵਿੱਚੋਂ ਇੱਕ ਜਾਂ ਦੋ ਸੌਦੇ ਤੁਹਾਡੇ ਸਿਰੇ ਕਲੀਅਰ ਹੁੰਦੇ ਨੇ। ਕੋਈ ਨਾ ਕੋਈ ਉਹਨਾਂ 'ਚ ਦਿੱਕਤ, ਕੋਈ ਮਤਲਬ ਕੁਝ ਲਾ ਲਓ ਚਾਹੇ, ਉਹ ਜਿਹੜੀਆਂ ਇਨਫੋਰਮੇਸ਼ਨਾਂ ਨੇਗੀਆਂ ਘੱਟ ਸਿਰੇ ਚੜ੍ਹਦੀਆਂ ਨੇ। ਪਰ ਦੋਸਤੋ, ਜਿਹੜੇ ਜਿਵੇਂ ਮੈਂ ਤੁਹਾਨੂੰ ਕਮਰਸ਼ੀਅਲ ਪ੍ਰਾਪਰਟੀ, ਮੈਂ ਨਾ ਹੁਣ ਤੁਹਾਨੂੰ ਥੋੜ੍ਹੀ ਜਿਹੀ ਮਤਲਬ ਜਿਹੜੀ ਦਿਲ ਦੀ ਗੱਲ ਦੱਸਣੀ ਚਾਹੁੰਦਾ, ਖਾਸ ਤੌਰ ਤੇ ਪ੍ਰਾਪਰਟੀ ਦਾ ਕੰਮ ਕਰਨ ਵਾਲੇ ਬੰਦੇ ਵੀ ਸੁਣ ਲੈਣ ਤੇ ਪ੍ਰਾਪਰਟੀ ਖਰੀਦਣ ਵਾਲੇ ਵੀ ਸੁਣ ਲੈਣ ਕਿ ਤੁਸੀਂ ਮਤਲਬ ਜਿਵੇਂ ਮੈਂ ਪਹਿਲਾਂ ਆਮ ਹੀ ਕਹਿਣਾ ਹੁੰਦਾ ਕਿ ਯਾਰ ਸਾਡਾ ਟਾਈਮ ਹੈ ਜਿਹੜਾ ਅਸੀਂ ਪਹਿਲਾਂ ਹੀ ਫਿਰਦੇ ਘੁੰਮਦੇ ਖਰਾਬ ਕਰ ਲੈਂਦੇ ਹਾਂ, ਉਦੋਂ ਨੂੰ ਪ੍ਰਾਪਰਟੀਆਂ ਮਹਿੰਗੀਆਂ ਹੋ ਜਾਂਦੀਆਂ ਨੇ। ਜਿਹੜੇ ਸੌਦੇ ਸਿਰੇ ਘੱਟ ਚੜ੍ਹਨਗੇ ਤਾਂ ਤੁਸੀਂ ਉਹਦੇ ਤੇ ਜਿਹੜੀ ਮਿਹਨਤ ਕਰੀ ਆ ਤੁਹਾਡੀ ਬੇਕਾਰ ਜਾਊਗੀ। ਡੀਲਰ ਵੀ ਵਿਚਾਰੇ ਭਕਾਈ ਕਰਦੇ ਫਿਰਦੇ ਨੇ, ਮੱਥਾ ਮਾਰਦੇ ਨੇ। ਲੇਕਿਨ ਜਿਹੜੀਆਂ ਕਮਰਸ਼ੀਅਲ ਪ੍ਰਾਪਰਟੀਆਂ ਨੇ ਨਾ, ਜਿਹੜੀਆਂ ਇਹ ਪ੍ਰੋਜੈਕਟਾਂ ਦੀਆਂ ਪ੍ਰਾਪਰਟੀਆਂ ਨੇਗੀਆਂ, ਲੇਕਿਨ ਸਾਨੂੰ ਮਤਲਬ ਇਸ ਚੀਜ਼ ਦੀ ਬਹੁਤ, ਮੈਂ ਸਪਸ਼ਟ ਹੀ ਕਹਿਣਾ ਗਾ ਕਿ ਹਰੇਕ ਬੰਦਾ ਆਪਦੇ ਆਪ ਤੇ ਵੀ ਭਰੋਸਾ ਮਤਲਬ ਘੱਟ ਕਰਦਾ। ਜੇ ਮੈਨੂੰ ਆਪਦੇ ਆਪ ਤੇ ਭਰੋਸਾ ਹੋਊ, ਫੇਰ ਹੀ ਮੈਂ ਮੂਹਰਲੇ ਤੇ ਭਰੋਸਾ ਕਰ ਸਕੂੰਗਾ। ਅਸੀਂ ਜਿਹੜੀ ਜਮਾਂ ਨਾ ਸੋਨੇ ਵਰਗੀ ਚੀਜ਼ ਆ, ਜਿਹੜੀ ਮੰਨ ਲਓ ਤੁਸੀਂ ਐਨ ਕਲੀਅਰ ਪਈ ਆ ਵੀ ਭਾਈ ਹਾਂ, ਆਹ ਚੀਜ਼ ਵਿਕਾਊ ਆ, ਆਹ ਇਹਦੇ ਕਾਗਜ਼ ਨੇ, ਆਹ ਇਹਦੀ ਅਸਲੀਅਤ ਆ, ਆਹ ਇਹਦੀ ਲੋਕੇਸ਼ਨ ਹੈ। ਹੁਣ ਜੇ ਕੋਈ ਚੀਜ਼ ਟੌਪ ਦੀ ਲੋਕੇਸ਼ਨ ਤੇ ਪਈ ਹੈ, ਉਹਨੂੰ ਵੀ ਜੇ ਅਸੀਂ ਸ਼ੱਕ ਦੀ ਨਿਗਾਹ ਨਾਲ ਦੇਖੀ ਜਾਈਏ ਵੀ ਯਾਰ ਇਹ ਇੱਥੇ ਯਾਰ ਕਿਵੇਂ ਆ, ਇਹ ਯਾਰ ਐਂ ਕਿਉਂ ਆ, ਇਹ ਯਾਰ ਇੰਨੇ ਪੈਸਿਆਂ ਦੀ ਕਿਵੇਂ ਹੋ ਗਈ, ਫਿਰ ਦੋਸਤੋ ਸਾਨੂੰ ਇਹੀ ਕਹਿਣਾ ਪਊਗਾ ਕਿ ਅਸੀਂ ਆਪਦੇ ਆਪ ਤੇ ਹੀ ਭਰੋਸਾ ਘੱਟ ਕਰਦੇ ਹਾਂ। ਹੁਣ ਮੇਰੀ ਗੱਲ ਸੁਣੋ ਅਗਲੀ। ਜਿਹੜੇ ਤਾਂ ਸੌਦੇ ਮਤਲਬ ਸਸਤੇ, ਮੈਂ ਤੁਹਾਨੂੰ ਜਿਵੇਂ ਦੱਸ ਰਿਹਾਗਾ, ਜਿਹੜੇ ਜ਼ਮੀਨਾਂ ਦੇ ਜਾਂ ਹੋਰ ਚੀਜ਼ਾਂ ਦੇ ਨੇ, ਉਹ ਤਾਂ ਇੰਨਿਆਂ ਦੇ ਵਿੱਚੋਂ ਸੌਦੇ ਸਿਰੇ ਚੜ੍ਹਦੇ ਨੇ ਇੱਕ ਅੱਧਾ। ਲੇਕਿਨ ਜਿਹੜੇ ਇਹ ਕਮਰਸ਼ੀਅਲ ਪ੍ਰੋਜੈਕਟਾਂ ਦੇ ਸੌਦੇ ਨੇ, ਜਿਹੜੇ ਕਿ ਕਨਫਰਮ, ਮਤਲਬ ਜਿਹਦੇ 'ਚ ਇੰਨਾ ਰੈਂਟ ਸਾਨੂੰ ਆਉਣਾਗਾ, ਇਹ ਦੋਸਤੋ ਜੇ ਅਸੀਂ 10 ਸੌਦੇ ਦੇਖਦੇ ਹਾਂ ਤਾਂ 8 ਸੌਦੇ ਉਹਦੇ ਚੋਂ ਸਿਰੇ ਚੜ੍ਹਦੇ ਨੇ, 8 ਸੌਦੇ। ਔਰ 10ਾਂ ਦੇ ਵਿੱਚੋਂ 10 ਦੇ 10 ਸੌਦੇ ਕਲੀਅਰ ਹੁੰਦੇ ਨੇ, ਕਨਫਰਮ ਹੁੰਦੇ ਨੇਗੇ। ਮਤਲਬ ਇਹ ਮੈਂ ਸੱਚਾਈ ਦੱਸ ਰਿਹਾ ਤੁਹਾਨੂੰ, ਉਹਦਾ ਕਾਰਨ ਵੀ ਦੱਸੂੰਗਾ ਤੁਹਾਨੂੰ ਕੀ ਕਾਰਨ ਹੈਗਾ, ਕਿਉਂ ਉਹ ਕਲੀਅਰ ਹੁੰਦੇ ਨੇ। ਖਾਸ ਤੌਰ ਤੇ ਜਿਵੇਂ ਹੁਣ ਜ਼ਮੀਨਾਂ ਹੀ ਲੈ ਲਓ, ਹੁਣ ਜ਼ਮੀਨਾਂ ਦੀ ਖਾਤਰ ਬਹੁਤ ਲੋਕ ਰੌਲਾ ਪਾਉਂਦੇ ਨੇ ਜੀ, ਇਹ ਬਿਆਨੇ ਕੀਤੇ ਹੋਏ ਨੇ ਜੀ। ਕਈ ਕਹਿੰਦੇ ਨੇ ਜੀ ਅਸੀਂ ਇਹਨਾਂ ਦੇ ਕਮੈਂਟਾਂ ਨੂੰ ਦੇਖ ਕੇ ਕਹਿੰਦੇ ਨੇ ਅਸੀਂ ਤਾਂ ਜੀ ਬਿਆਨੇ ਵਾਲੀਆਂ ਜ਼ਮੀਨਾਂ ਹੀ ਲੈਣੀਆਂ, ਅਸੀਂ ਤਾਂ ਬੁੱਕ ਕਰੀ ਹੋਈ ਜ਼ਮੀਨ ਲੈਣੀ ਨਹੀਂ। ਜਦੋਂ ਕਿ ਦੋਸਤੋ ਅਸਲੀਅਤ ਦੇ ਵਿੱਚ ਇਹ ਆ ਕਿ ਅਗਰ ਤੁਸੀਂ ਕੋਈ ਪ੍ਰਾਪਰਟੀ ਖਰੀਦਦੇ ਹੋ, ਜੇ ਬੁੱਕ ਕਰੀ ਹੋਈ ਤੁਸੀਂ ਚੀਜ਼ ਲਓਗੇ, ਉਹਦੇ 'ਚ ਤੁਹਾਨੂੰ ਪਹਿਲਾਂ ਤਾਂ 80 ਤੋਂ 90% ਤੁਹਾਡਾ ਮਾਈਂਡ ਇਹ ਕਲੀਅਰ ਹੋਣਾ ਚਾਹੀਦਾ ਕਿ ਉਹ ਅਗਲੇ ਨੇ, ਖਰੀਦਣ ਵਾਲੇ ਨੇ ਸਾਰਾ ਕੁਝ ਕਲੀਅਰ ਕਰਕੇ ਲਈ ਹੋਈ ਆ, ਕਿਉਂਕਿ 25% ਅਗਲੇ ਦਾ ਬਿਆਨਾ ਦਿੱਤਾ ਹੁੰਦਾ, ਜਿਹੜਾ ਕਿ ਕਰੋੜਾਂ ਰੁਪਈਆ ਬਣਦਾ। ਜਿਹੜਾ ਬੰਦਾ ਕਰੋੜਾਂ ਰੁਪਈਆ ਦਿੰਦਾ ਹੈ, ਉਹ ਫਾਈਨਾਂਸਰ ਹੈਗਾ, ਉਹ ਜ਼ਮੀਨਾਂ ਦਾ ਕੰਮ ਕਰ ਰਿਹਾ ਹੈਗਾ। ਜਿਹੜਾ ਖਰੀਦਦਾਰ ਆ, ਉਹ ਜ਼ਮੀਨ ਇੱਕ ਵਾਰੀ ਜਾਂ ਦੋ ਵਾਰੀ ਵੀ ਖਰੀਦੇਗਾ। ਜਿਹੜੇ ਸੌਦੇ ਬੁੱਕ ਕਰਦੇ ਨੇ, ਉਹ ਸੈਂਕੜੇ ਸੌਦੇ ਖਰੀਦਦੇ ਨੇ, ਉਹਨਾਂ ਨੂੰ ਜਾਣਕਾਰੀ ਸਾਡੇ ਨਾਲੋਂ ਜ਼ਿਆਦਾ ਹੁੰਦੀ ਹੈ। ਉਹ ਸੌਦਿਆਂ ਨੂੰ ਕਨਫਰਮ ਕਰਕੇ ਸੌਦੇ ਖਰੀਦਦੇ ਨੇ, ਬੁੱਕ ਕਰੇ ਹੁੰਦੇ ਨੇ। ਇਸ ਕਰਕੇ ਉਹਨਾਂ 'ਚ ਕੋਈ ਵੀ 19 21 ਨਹੀਂ ਹੁੰਦੀ ਔਰ ਉਹਨਾਂ ਨੇ ਉਹ ਸੌਦੇ ਤੋੜ ਤੋੜ ਕੇ ਲਏ ਹੁੰਦੇ ਨੇ, ਘੱਟ ਰੇਟ ਲਏ ਹੁੰਦੇ ਨੇ। ਜਿਹੜਾ ਸੌਦਾ ਜ਼ਿਮੀਂਦਾਰ ਮਜਬੂਰੀ ਦੇ ਵਿੱਚ ਕੋਈ ਮਾਲਕ ਵੇਚਦਾ, ਜ਼ਿਮੀਂਦਾਰ ਨਹੀਂ, ਮਜਬੂਰੀ 'ਚ ਮਾਲਕ ਵੇਚਦਾ ਹੈ, ਉਹ ਠੀਕ ਰੇਟ ਤੇ ਸੌਦਾ ਵੇਚ ਦਿੰਦਾ ਹੈ, ਉਹਨੂੰ ਫਾਈਨਾਂਸਰ ਚੱਕ ਲੈਂਦਾ ਹੈ। ਲੇਕਿਨ ਜਿਹੜਾ ਬੇਗਰਜ ਬੰਦਾ ਹੁੰਦਾ, ਉਹ ਠਣਕਾ ਕੇ ਸੌਦੇ ਨੂੰ ਮਹਿੰਗਾ ਵੇਚਦਾ। ਅਸੀਂ ਹਮੇਸ਼ਾ ਮਤਲਬ ਇਹ ਤਜਰਬਾ ਕੀਤਾ ਗਾ ਕਿ ਜਿਹੜੀ ਪ੍ਰਾਪਰਟੀ ਬੁੱਕ ਵਾਲੀ ਆ, ਉਹ ਸਸਤੀ ਮਿਲੂਗੀ, ਜਿਹੜੀ ਜ਼ਿਮੀਂਦਾਰ ਤੋਂ ਪ੍ਰਾਪਰਟੀ ਸਿੱਧੀ ਮਿਲੂਗੀ, ਉਹ ਰੇਟ ਮਹਿੰਗਾ ਮਿਲੂਗਾ ਜਾਂ ਔਖਾ ਮਤਲਬ ਸੌਦਾ ਤੋੜਿਆ ਜਾਊਗਾ। ਹੁਣ ਦੋਸਤੋ, ਗੱਲ ਮੈਂ ਉੱਥੇ ਹੀ ਲੈ ਕੇ ਆਉਣਾ ਮੋੜ ਕੇ, ਜਿਹੜੀਆਂ ਕਮਰਸ਼ੀਅਲ ਸੌਦਿਆਂ ਦੀ ਗੱਲ ਹੈ। ਜਿਹੜੇ ਕਮਰਸ਼ੀਅਲ ਸੌਦੇ ਨੇ, ਉਹ ਕਿਉਂ ਮਤਲਬ ਕਨਫਰਮ 10 ਦੇ 10 ਹੁੰਦੇ ਨੇ? ਕਿਉਂਕਿ ਜਿਸ ਵਿਅਕਤੀ ਨੇ ਉਹ ਪ੍ਰੋਜੈਕਟ ਬਣਾਇਆ ਗਾ, ਜਿਸ ਨੇ ਹਜ਼ਾਰਾਂ ਨਹੀਂ ਤਾਂ ਸੈਂਕੜੇ ਕਰੋੜ ਦੀ ਪ੍ਰਾਪਰਟੀ ਖਰੀਦੀ ਹੁੰਦੀ ਆ। ਹੁਣ ਜਿਹੜੀਆਂ ਮੋਹਾਲੀ ਦੇ ਵਿੱਚ ਅਸੀਂ ਗੱਲ ਕਰ ਲੈਂਦੇ ਆ, ਗਮਾਡਾ ਤੋਂ ਕਈ ਕਈ 100 ਕਰੋੜ ਦੀ ਤਾਂ ਪ੍ਰਾਪਰਟੀ ਉਹ ਬਿਡ ਤੇ ਪਹਿਲਾਂ ਖਰੀਦਦੇ ਨੇ, ਕਈ ਕਈ ਸੌ, ਮਤਲਬ 1 ਏਕੜ 100-100 ਕਰੋੜ ਤੋਂ ਉੱਪਰ ਮਤਲਬ ਮਿਲਦਾ ਗਾ। ਜੇ 4 ਏਕੜ ਦਾ 400 ਕਰੋੜ ਦੀ ਜਿਹਨੇ ਪ੍ਰਾਪਰਟੀ ਦੋਸਤੋ ਖਰੀਦੀ ਆ, ਉਹ ਹੁਣ ਤੁਸੀਂ ਸੋਚ ਕੇ ਦੇਖੋ ਕਿਤੇ ਕੋਈ ਗਲਤ ਪੈਸੇ ਲਾਊਗਾ? 400 ਕਰੋੜ ਰੁਪਈਆ ਜੇ ਕੋਈ ਲਾਊਗਾ, ਫਿਰ ਉਹਦੀ ਸਾਰੀ ਪਲੈਨਿੰਗ ਕਰਕੇ ਜਿਹੜਾ ਉੱਥੋਂ ਸੌਦਾ ਸਾਨੂੰ ਮਿਲੂਗਾ, ਉਹ ਸੌਦਾ ਬਿਲਕੁਲ ਕਨਫਰਮ, ਆਟੋਮੈਟਿਕ ਹੀ ਕਨਫਰਮ ਹੋਣਾ ਗਾ, ਕਿਉਂਕਿ ਅਗਲੇ ਨੇ ਪੂਰਾ ਆਪਦਾ ਸਾਰਾ ਫਾਰਮੈਲਿਟੀਆਂ ਪੂਰੀਆਂ ਕਰਕੇ, ਸਾਰਾ ਕੁਝ ਕਲੀਅਰ ਕਰਕੇ ਲਿਆ ਹੁੰਦਾ ਗਾ ਤੇ ਜਿਹੜਾ ਕਿ ਅੱਗੇ ਉਹਨੇ ਕੱਟ ਕੇ ਵੇਚਿਆ ਹੁੰਦਾ ਗਾ। ਮੰਨ ਲਓ ਤੁਸੀਂ ਅਗਲੇ ਨੇ 4 ਏਕੜ ਜ਼ਮੀਨ ਲੈ ਲਈ, ਉਹਦੇ ਚੋਂ ਸ਼ੋਰੂਮ ਕੱਟ ਕੇ ਵੇਚੇ ਨੇ ਜਿਹੜੇ, ਉਹਨਾਂ ਨੂੰ ਪੂਰੀ ਪਲੈਨਿੰਗ ਨਾਲ ਕੱਟ ਕੇ ਵੇਚਿਆ, ਸਾਰੀਆਂ ਚੀਜ਼ਾਂ ਪਾਸ ਕਰਾਈਆਂ ਹੁੰਦੀਆਂ ਨੇ, ਸਾਰਾ ਕੁਝ ਉਹਦੇ 'ਚ ਕਲੀਅਰ ਹੋਇਆ ਹੁੰਦਾ। ਹੁਣ ਮੇਰੇ ਕਈ ਵੀਰ ਖਾਸ ਤੌਰ ਤੇ ਸਾਡੇ ਮਤਲਬ ਉੱਤੇ ਪੈਸੇ ਲਾਉਣ ਵਾਲੀ ਤਾਂ ਦੁਨੀਆ ਬਹੁਤ ਬੇਤਹਾਸ਼ਾ ਬੈਠੀ ਆ। ਮੇਰੀ ਮਤਲਬ ਕੀ ਕੋਸ਼ਿਸ਼ ਹਮੇਸ਼ਾ ਹੈਗੀ ਆ ਕਿ ਜ਼ਿਮੀਂਦਾਰ ਭਰਾ ਨੇ ਜਿਹੜੇ, ਉਹ ਵੀ ਥੋੜੇ ਇਸ ਟ੍ਰੈਂਡ ਦੇ ਵਿੱਚੋਂ ਨਿਕਲ ਕੇ ਵੀ ਜਿਵੇਂ ਕੱਲੀ ਮਤਲਬ ਜੀਰੀ ਕਣਕ ਵਾਲੀ ਜ਼ਮੀਨ ਲੈਣੀ ਆ ਜਾਂ ਜ਼ਮੀਨ ਹੀ ਜੱਟ ਨੇ ਲੈਣੀ ਆ, ਮੈਂ ਹਮੇਸ਼ਾ ਸੋਚਦਾ ਕਿ ਤੁਸੀਂ ਵੀ ਕੁਝ ਇਹੋ ਜਿਹੇ ਜਗ੍ਹਾ ਤੇ ਪੈਸੇ ਲਾਓ ਜਿੱਥੇ ਤੁਸੀਂ ਬਿਜ਼ਨਸਮੈਨ ਬਣ ਸਕੋ, ਜਿੱਥੇ ਤੁਹਾਨੂੰ ਆਮਦਨ ਵੱਧ ਆ ਸਕੇ। ਮੇਰੀ ਤਾਂ ਕੋਸ਼ਿਸ਼ ਸਿਰਫ ਇੰਨੀ ਆ, ਹੋਰ ਮੈਨੂੰ ਕੋਈ ਮਤਲਬ ਨਹੀਂ ਹੈਗਾ।
ਉਹ ਜਿਹੜੀ ਦੋਸਤੋ ਜਗ੍ਹਾ, ਉੱਥੇ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ, ਜਦੋਂ ਅਸੀਂ ਕੋਈ ਚੀਜ਼ ਪਸੰਦ ਕਰਾਉਂਦੇ ਆ ਤਾਂ ਉਹ ਮਾੜੀ ਮਾੜੀ ਗੱਲ ਨੂੰ ਮਤਲਬ ਸ਼ੱਕ ਦੀ ਨਿਗਾਹ ਨਾਲ ਦੇਖਦੇ ਨੇ, ਯਾਰ ਐ ਨਾ ਹੋ ਜੇ, ਇਦਾਂ ਨਾ ਹੋ ਜੇ। ਜਦੋਂ ਕਿ ਮੈਂ ਤੁਹਾਨੂੰ ਵਾਰ-ਵਾਰ ਕਹਿਣਾਗਾ, ਉਹਨੂੰ ਇੱਕ ਚੀਜ਼ ਤੁਸੀਂ ਸੋਚ ਕੇ ਦੇਖੋ ਜੀ, ਜੇ ਇੱਕ ਪ੍ਰੋਜੈਕਟ ਦੇ ਵਿੱਚ ਸਪੋਜ਼ ਕਰ ਲਓ 200 ਸ਼ੋਰੂਮ ਵਿਕਿਆ ਹੋਇਆਗਾ, ਉਹਦੀ ਆਪਣੇ ਕੀ ਹੁੰਦਾ ਗਾ, ਆਪਣਾ ਗਰਾਊਂਡ ਫਲੋਰ ਵਾਈਜ਼ ਵਿਕਿਆ ਹੋਇਆਗਾ। ਜੇ ਸੈਂਕੜੇ ਸ਼ੋਰੂਮ ਵਿਕੇ ਹੋਏ ਨੇ ਤਾਂ ਉਹ ਸੈਂਕੜੇ ਬੰਦਿਆਂ ਨੇ ਜਿਨ੍ਹਾਂ ਨੇ ਪੈਸੇ ਲਾਏ ਨੇ, ਉਹ ਕੋਈ ਬਿਨਾਂ ਸੋਚੇ ਸਮਝੇ ਤਾਂ ਲਾਏ ਨਹੀਂ ਹੈਗੇ। ਕੋਈ ਇੰਨਾ ਮਤਲਬ ਸ਼ਹਿਰੀ ਬੰਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਸ਼ਹਿਰੀ ਆ ਚਾਹੇ ਪੇਂਡੂ ਆ, ਕੋਈ ਵੀ ਬੰਦਾ ਮਤਲਬ ਇਦਾਂ ਹੀ ਤਾਂ ਪੈਸੇ ਲਾਉਂਦਾ ਨਹੀਂ। ਹਾਂ, ਇੱਕ ਚੀਜ਼ ਜ਼ਰੂਰ ਹੁੰਦੀ ਆ, ਕੋਈ ਤੁਸੀਂ ਨਵੀਂ ਚੀਜ਼ ਖਰੀਦਣ ਲੱਗਦੇ ਹੋ, ਉੱਥੇ ਥੋੜੀ ਜਿਹੀ ਚੀਜ਼ ਆਪਾਂ ਨੂੰ ਹੋਰ ਹੁੰਦੀ ਆ। ਇੱਕ ਚੀਜ਼ ਮਤਲਬ ਬਣ ਕੇ ਕੰਪਲੀਟ ਵਿਕੀ ਹੋਈ ਆ, ਕੰਪਲੀਟ ਬਣੀ ਹੋਈ ਆ, ਉਹੋ ਜਿਹੀਆਂ ਜਗ੍ਹਾ ਤੇ ਜੇ ਅਸੀਂ ਕੋਈ ਰੈਂਟਲ ਪ੍ਰਾਪਰਟੀ ਲੈਂਦੇ ਆ ਦੋਸਤੋ, ਇਦੋਂ ਵਧੀਆ ਆਪਸ਼ਨ ਕੋਈ ਹੋ ਨਹੀਂ ਸਕਦੀ ਹੈਗੀ। ਮਤਲਬ ਇੰਨੇ ਵਧੀਆ ਵਧੀਆ ਪ੍ਰੋਜੈਕਟਾਂ ਦੇ ਵਿੱਚ ਮੇਰੇ ਕੋਲੇ ਸੌਦੇ ਆਉਂਦੇ ਰਹਿੰਦੇ ਨੇ, ਕਿਉਂਕਿ ਅਸੀਂ ਹਰ ਇੱਕ ਤਰ੍ਹਾਂ ਦੇ, ਮੈਂ ਤੁਹਾਨੂੰ ਕਈ ਵਾਰੀ ਦੱਸਿਆਗਾ, ਸਾਡੇ ਕੋਲੇ ਹਜ਼ਾਰਾਂ ਕਰੋੜ ਵਾਲੀਆਂ ਪਾਰਟੀਆਂ ਨੇਗੀਆਂ ਜਿਹੜੀਆਂ ਐਡੇ ਐਡੇ ਪ੍ਰੋਜੈਕਟ ਕਰਦੀਆਂ ਨੇ। ਮੇਰੇ ਕੋਲ ਐਡੀਆਂ ਐਡੀਆਂ ਕੁ ਪਾਰਟੀਆਂ ਨੇ ਕਿ ਜਿਹੜੇ ਇੱਕ ਕਿੱਲਾ ਵੀ ਖਰੀਦਣ ਦੇ ਵਿਚਾਰੇ ਉਸ 'ਚ ਨਹੀਂ ਹੈਗੇ, ਉਹ ਵੀ ਮੇਰੀਆਂ ਪਾਰਟੀਆਂ ਨੇ। ਇੱਕ ਇਹੋ ਜਿਹੇ ਵੀ ਬੰਦੇ ਨੇ ਜਿਹੜੇ 10-10 ਹਜ਼ਾਰ ਕਰੋੜ ਦੇ ਪ੍ਰੋਜੈਕਟ ਖਰੀਦ ਕੇ ਪ੍ਰੋਜੈਕਟ ਕੱਟ ਰਹੇ ਨੇ, ਉਹਨਾਂ ਨਾਲ ਵੀ ਸੰਪਰਕ ਨੇ, ਬੈਂਕਾਂ ਵਾਲਿਆਂ ਨਾਲ ਵੀ ਸੰਪਰਕ ਨੇ, ਕੰਪਨੀਆਂ ਨਾਲ ਵੀ ਸੰਪਰਕ ਨੇ। ਮਤਲਬ ਇਹ ਇਕੱਲੇ ਉਹਦਾ ਕਹਿਣ ਨਾਲ ਸੰਪਰਕ ਨਹੀਂ ਦੋਸਤੋ, ਆਪਦੀਆਂ ਪ੍ਰਾਪਰਟੀਆਂ ਦਿੱਤੀਆਂ ਹੋਈਆਂ ਨੇ। ਬੈਂਕ ਨੂੰ ਵੀ ਮੈਂ ਤਿੰਨ ਬੈਂਕ ਪ੍ਰਾਪਰਟੀਆਂ ਦਿੱਤੀਆਂ ਨੇ, ਵਿਸ਼ਾਲ ਮੈਗਾ ਮਾਰਟ ਕੰਪਨੀ ਨੂੰ ਦਿੱਤੀ ਹੈ, ਸਰਕਾਰ ਨੂੰ ਵੀ ਮਤਲਬ ਦਿੱਤੇ ਹੋਏ ਨੇ, ਟੈਂਡਰ ਲੈ ਕੇ ਗੋਦਾਮ ਬਣਾਏ ਹੋਏ ਨੇ। ਯਾਨੀ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਟ੍ਰੇਨਡ ਕਹਿ ਲਓ ਜਾਂ ਕੁਝ ਵੀ ਕਹਿ ਲਓ, ਇਹਨਾਂ ਦੇ ਨਾਲ ਮੈਂ ਵਿਚਰਦਾ ਰਹਿਣਾਗਾ। ਉਹ ਜਿਹੜੀਆਂ ਚੀਜ਼ਾਂ ਨੇ ਦੋਸਤੋ, ਉਹ ਸਾਰੇ ਜਿਹੜੇ ਮਤਲਬ ਕੰਮ ਨੇਗੇ, ਉਹ ਪਰਫੈਕਟ ਕੰਮ ਹੁੰਦੇ ਨੇ। ਮੈਂ ਤੁਹਾਨੂੰ ਦਿਲ ਦੀ ਗੱਲ ਜਿਹੜੀ ਕਹਿੰਦਾ ਸੀ, ਅੱਜ ਸੱਚਾਈ ਬਿਆਨ ਕਰਨ ਲੱਗਿਆ ਕਿ ਅਗਰ ਤੁਸੀਂ ਦੋਸਤੋ, ਜੇ ਤਾਂ ਦੇਖੋ ਆਪਣੇ ਕੋਲੇ ਪੂੰਜੀ ਘੱਟ ਹੈ, ਆਪਾਂ ਮਤਲਬ ਥੋੜੀ ਜਿਹੀ ਉਹ ਕਰ ਸਕਦੇ, ਫਿਰ ਤਾਂ ਨਹੀਂ ਬੇ ਮਤਲਬ ਹੋਆ। ਲੇਕਿਨ ਦੂਜੀ ਗੱਲ, ਸਾਡਾ ਇੱਕ ਬਹੁਤ ਵੱਡਾ ਮਤਲਬ ਇੱਕ ਟ੍ਰੈਂਡ ਹੈਗਾ ਕਿ ਅਸੀਂ ਕਹਿੰਦੇ ਹਾਂ ਕਿ ਯਾਰ ਜੇ ਜੱਟ ਕੋਲੇ ਜ਼ਮੀਨ ਨਹੀਂ ਹੋਊਗੀ ਤਾਂ ਰਿਸ਼ਤਾ ਨਹੀਂ ਹੁੰਦਾ ਸਾਡੇ ਬੱਚਿਆਂ ਨੂੰ। ਜੇ 5-7 ਕਿੱਲੇ ਜ਼ਮੀਨ ਨਹੀਂ ਆਉਂਦੀ ਹੈਗੀ ਤਾਂ ਰਿਸ਼ਤਾ ਨਹੀਂ ਹੁੰਦਾ। ਅਗਲਾ ਕਹਿੰਦਾ ਯਾਰ ਜੇ ਅਸੀਂ ਸ਼ੋਰੂਮ ਲੈ ਲਏ, ਸ਼ੋਰੂਮ ਨੂੰ ਕਿਹੜਾ ਪੁੱਛਦਾਗਾ, ਚਾਹੇ ਉੱਥੋਂ ਆਮਦਨ ਮਤਲਬ 20 ਕਿੱਲਿਆਂ ਜਿੰਨੀ, ਜਿਵੇਂ ਮੈਂ ਸੁਣਾਉਂਦਾ ਰਹਿਣਾ ਤੁਹਾਨੂੰ, ਚਾਹੇ ਹੁਣ ਜੇ 54 ਲੱਖ ਰੁਪਈਆ ਦੋ ਸ਼ੋਰੂਮਾਂ ਚੋਂ ਆਉਂਦਾ ਤੇ ਉਹਨੂੰ ਨਹੀਂ ਸੀਰੀਅਸਲੀ ਲੈਣਾ, ਤੇ ਲੇਕਿਨ ਜੇ 5 ਕਿੱਲੇ ਨੇ ਤਾਂ ਇਹ ਜ਼ਰੂਰ ਕਹਿਣਾ ਯਾਰ ਮੁੰਡੇ ਨੂੰ 5 ਕਿੱਲੇ ਆਉਂਦੇ ਨੇ। ਉਹਦੇ ਲਈ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਸ ਕੋਲੇ ਤਾਂ ਪੂੰਜੀ ਘੱਟ ਹੈ, ਉਹ ਤਾਂ ਚਲੋ ਵੱਖਰੀ ਗੱਲ ਹੈ, ਲੇਕਿਨ ਜਿਹਦੇ ਕੋਲੇ ਪੂੰਜੀ ਹੈਗੀ ਆ, ਉਹਨੂੰ ਮੈਂ ਉਦਾਹਰਨ ਦਿੱਤੀ ਸੀ ਦੋਸਤੋ, ਤੁਸੀਂ ਅੱਧੀ ਅੱਧੀ ਜ਼ਮੀਨ ਲੈ ਲਓ, ਤੁਹਾਡੇ ਮੁੰਡੇ ਨੂੰ ਰਿਸ਼ਤਾ ਹੋਣ ਲਈ, ਅੱਧਾ ਪੈਸਾ ਜਿਹੜਾ ਕਮਰਸ਼ੀਅਲ ਪ੍ਰਾਪਰਟੀ 'ਚ ਲਾਓ। ਕਮਰਸ਼ੀਅਲ ਪ੍ਰਾਪਰਟੀ ਦਾ ਤੇ ਤੁਹਾਡੀ ਜਿਹੜੀ ਦੂਜੀ ਖੇਤੀਬਾੜੀ ਵਾਲੀ ਪ੍ਰਾਪਰਟੀ ਆ, ਨਾਲੇ ਤੁਹਾਨੂੰ ਪਤਾ ਲੱਗੂਗਾ ਵੀ ਵਾਕਿਆ ਹੀ ਅਸਲੀਅਤ ਦੇ ਵਿੱਚ ਜਿਹੜਾ ਹੈਗਾ ਮੈਨੂੰ ਖੇਤੀਬਾੜੀ ਵਾਲੀ ਜ਼ਮੀਨ ਤੋਂ ਕਿੰਨੇ ਪੈਸੇ ਆ ਰਹੇ ਨੇ ਔਰ ਇੱਧਰ ਕਮਰਸ਼ੀਅਲ ਪ੍ਰਾਪਰਟੀ ਚੋਂ ਮੈਨੂੰ ਕਿੰਨੇ ਪੈਸੇ ਆ ਰਹੇ ਨੇ। ਜਦੋਂ ਤੁਹਾਡੀ ਜੇਬ ਦੇ ਵਿੱਚ ਸਾਲ ਭਰ ਦੇ ਵਿੱਚ ਉਧਰੋਂ 12 ਮਹੀਨਿਆਂ ਦਾ ਰੈਂਟ ਆ ਕੇ ਪਊਗਾ ਤੁਹਾਡੇ ਖਾਤੇ ਦੇ ਵਿੱਚ ਤੇ ਉਧਰੋਂ ਠੇਕਾ ਤੁਹਾਡੇ ਖਾਤੇ ਦੇ ਵਿੱਚ ਆਊਗਾ, ਤਾਂ ਤੁਹਾਨੂੰ ਪਤਾ ਲੱਗ ਜੂਗਾ, ਕਿਸੇ ਤੋਂ ਪੁੱਛਣ ਦੱਸਣ ਦੀ ਲੋੜ ਹੀ ਨਹੀਂ। ਇਹ ਮਤਲਬ ਕੋਈ ਬਹੁਤ ਵੱਡਾ ਅਲਜਬਰਾ ਨਹੀਂ ਜਿਹੜਾ ਸਮਝ ਨਹੀਂ ਆਉਂਦਾ। ਪਰ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਦੋਸਤੋ, ਮੈਂ ਉਦੋਂ ਵੀ ਕਹੀ ਸੀ, ਕਹਿੰਦੇ ਨੇ ਪਹਿਲਾਂ ਬੋਲਦੇ ਨੇ ਕਿ ਸਪੋਜ਼ ਕਰ ਲਓ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਰੱਖਣੀ ਨਹੀਂ ਚਾਹੁੰਦੇ, ਜਦੋਂ ਮਰਜ਼ੀ ਸੇਲ ਕਰ ਦਿਓ, 1 ਮਿੰਟ ਦਾ ਕੰਮ ਹੈਗਾ। ਪਰ ਕੋਈ ਵੀ ਬੰਦਾ, ਹੁਣ ਮੈਂ ਮਤਲਬ ਆਪ ਵਿਸ਼ਾਲ ਮੈਗਾ ਮਾਰਟ ਨੂੰ ਦਿੱਤੀ ਆ, ਮੈਂ ਕਿਉਂ ਵੇਚੂੰਗਾ ਜੀ? ਮੈਨੂੰ ਮਤਲਬ ਉਹਨਾਂ ਨੇ ਬਥੇਰੀਆਂ ਆਫਰਾਂ ਦਿੱਤੀਆਂ, ਤੁਸੀਂ ਜੀ ਇਹਨੂੰ ਸੇਲ ਕਰ ਦਿਓ, ਤੁਹਾਨੂੰ ਨਾਭੇ ਬਣਾ ਦਿੰਨੇ ਆ, ਤੁਹਾਨੂੰ ਬਰਨਾਲੇ ਬਣਾ ਦਿੰਨੇ ਆ, ਔਰ ਇਦੋਂ ਅੱਧੇ ਪੈਸਿਆਂ 'ਚ ਬਾਕੀ ਦੇ ਪੈਸੇ ਤੁਸੀਂ ਰੱਖ ਲਿਓ ਤੇ ਤੁਹਾਡਾ ਇੱਥੇ 20 ਕਰੋੜ ਨੂੰ ਵੇਚ ਦਿੰਦੇ ਆ, ਉੱਥੇ ਤੁਹਾਨੂੰ 5 ਕਰੋੜ ਦੇ ਵਿੱਚ ਤੁਹਾਨੂੰ ਇੰਨੇ ਹੀ ਕਿਰਾਏ ਵਾਲਾ ਹੀ ਬਣਾ ਦਿਆਂਗੇ। ਮੈਂ ਕਿਹਾ ਜੀ ਕਿਉਂ, ਬਣੀ ਹੋਈ ਚੀਜ਼ ਨੂੰ ਅਸੀਂ ਕਿਉਂ ਵੇਚਾਂਗੇ? ਅਸੀਂ ਮਤਲਬ ਜਿਹੜੀ ਚੀਜ਼ ਬਣੀ ਹੋਈ ਆ, ਹਾਂ ਉੱਥੇ ਹੋਰ ਬਣਾ ਲਾਂਗੇ। ਮਤਲਬ ਕਹਿਣ ਦਾ ਭਾਵ ਜਦੋਂ ਆਮਦਨ ਆਉਂਦੀ ਹੁੰਦੀ ਆ, ਕੋਈ ਵੀ ਬੰਦਾ ਫਿਰ ਵੇਚਣ ਬਾਰੇ ਨਹੀਂ ਸੋਚਦਾ ਹੈਗਾ, ਕਿਉਂਕਿ ਆਪਾਂ ਨੂੰ ਪਤਾ ਹੈ ਯਾਰ ਆਮਦਨ ਇੱਕ ਵਾਰੀ ਬਣੀ ਹੋਈ ਹੈਗੀ, ਆਪਾਂ ਕਿਉਂ ਵੇਚੀਏ। ਸੋ ਦੋਸਤੋ, ਇਹ ਜਿਹੜੀ ਮੈਂ ਅੱਜ ਤੁਹਾਡੇ ਨਾਲ ਦਿਲ ਦੀ ਗੱਲ ਕਰਨੀ ਚਾਹੁੰਦਾ ਸੀ ਕਿ ਜਿਹੜਾ ਸਸਤੀਆਂ ਸਸਤੀਆਂ ਕਰਕੇ ਭੱਜੇ ਫਿਰਦੇ ਆ, ਮੈਂ ਵੀ ਬਹੁਤ ਦਿਮਾਗ ਖਰਾਬ ਕਰਦਾ। ਮੇਰਾ ਤਾਂ ਚਲੋ ਕੰਮ ਹੈ, ਮੇਰਾ ਤਾਂ ਕਾਰੋਬਾਰ ਹੈ, ਮੈਨੂੰ ਤਾਂ ਜਿਵੇਂ ਉਹ ਕੱਪੜੇ ਵਾਲੀ ਦੁਕਾਨ ਦੇ ਵਿੱਚ ਉਹਨੇ ਬੋਸਕੀ ਵੀ ਰੱਖਣੀ ਆ, ਉਹਨੇ ਟੈਰਾਲੀਨ ਵੀ ਰੱਖਣੀ ਆ, ਉਹਨੇ ਹਰ ਇੱਕ ਤਰ੍ਹਾਂ ਦੀ ਆਪਦੇ ਦੁਕਾਨ ਦੇ ਵਿੱਚ ਮਾਲ ਰੱਖਣਾ ਹੁੰਦਾ ਨਾ, ਉਵੇਂ ਜੇਕਰ ਸਾਨੂੰ ਤਾਂ ਆਪਦੇ ਦਫ਼ਤਰ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਮਾਲ ਰੱਖਣਾ ਪੈਂਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਜ਼ਿਆਦਾ ਸਸਤੀ ਦੇ ਜੇ ਅੱਜ ਕੱਲ੍ਹ ਗਾਹਕ ਜ਼ਿਆਦਾ ਨੇ ਤਾਂ ਸਾਨੂੰ ਫਿਰ ਉਹ ਤੇ ਸਰਚ ਬਹੁਤ ਕਰਨੀ ਪੈਂਦੀ ਆ, ਉਹਦੇ ਤੇ ਭੱਜ ਦੌੜ ਬਹੁਤ ਕਰਨੀ ਪੈਂਦੀ ਆ, ਤੇ ਉਹ ਕਿੰਨੇ ਲੋਕ ਖਰੀਦਦੇ ਨੇ, ਕਿੰਨੀਆਂ ਸਿਰੇ ਚੜ੍ਹਦੇ ਨੇ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਦੱਸਣਾ ਮੇਰਾ ਤੁਹਾਨੂੰ ਫਰਜ਼ ਜ਼ਰੂਰ ਬਣਦਾ ਗਾ ਕਿ ਜਿਹੜੀ ਚੀਜ਼ ਦੇ ਵਿੱਚ ਆਮਦਨ ਵੱਧ ਹੈਗੀ, ਜਿਹੜੀ ਚੀਜ਼ ਪੂਰੀ ਮਤਲਬ ਕਨਫਰਮ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਪੂਰੀਆਂ ਜਿਵੇਂ ਆਪਾਂ ਜੱਟ ਦੀ ਲਫ਼ਜ਼ 'ਚ ਕਹਿ ਦਿੰਦੇ ਆ ਵੀ ਐਂ ਡਾਂਗ ਵਰਗੀਆਂ ਚੀਜ਼ਾਂ ਨੇ ਯਾਰ, ਮਤਲਬ ਉਹਨਾਂ ਤੇ ਪੈਸੇ ਲਾਓ, ਉਹਦਾ ਆਨੰਦ ਹੀ ਵੱਖਰਾ। ਰੈਂਟ ਮੈਂ ਮਤਲਬ ਖੁਦ ਮੈਨੂੰ ਰੈਂਟ ਆਉਂਦਾ ਗਾ, ਮੈਨੂੰ ਪੁੱਛ ਕੇ ਦੇਖੋ ਤੁਸੀਂ, ਰੈਂਟ ਦਾ ਨਜ਼ਾਰਾ ਹੀ ਵੱਖਰਾ। ਤੁਹਾਡੇ 3 ਤਰੀਕ ਨੂੰ ਖਾਤੇ 'ਚ ਪੈਸੇ ਆ ਜਾਣੇ ਨੇ, ਕਿਸੇ ਨੂੰ ਕਹਿਣ ਨਹੀਂ ਜਾਣਾ, ਸੁਣਨ ਨਹੀਂ ਜਾਣਾ, ਐ ਤੇ ਟੂੰ ਟੂੰ ਹੋ ਜਾਂਦੀ ਹੈ। ਤੇ ਔਰ ਤੁਸੀਂ ਮਤਲਬ ਜਿਹੜੇ ਹਿਸਾਬ ਨਾਲ ਰੈਂਟ, ਚਲੋ ਮੈਂ ਆਪਦੀ, ਮੈਨੂੰ ਕਿਸੇ ਭਰਾ ਨੇ ਕਿਹਾ ਸੀ, ਕਹਿੰਦਾ ਆਪਦੇ ਨਹੀਂ ਦੱਸੀ ਦੀ ਆਉਂਦੀ ਆਮਦਨ, ਮਤਲਬ ਜਿੰਨਾ ਰੈਂਟ ਇਹਨਾਂ 2 ਵਿੱਘਿਆਂ 'ਚੋਂ ਆ ਜਾਂਦਾ, 200 ਏਕੜ 'ਚੋਂ ਨਹੀਂ ਆਉਂਦਾ। ਮਤਲਬ ਫਿਰ ਸਾਨੂੰ ਇਸ ਫੁਕਰਮੈਂਟ ਦੇ ਵਿੱਚ ਪੈ ਕੇ ਕੀ ਫਾਇਦਾ ਵੀ ਮੇਰੇ ਕੋਲ 100 ਏਕੜ ਹੈ ਜੀ, ਮੇਰੇ ਕੋਲ 50 ਏਕੜ ਨੇ ਜੀ, ਜੱਟ ਦੀਆਂ ਇੰਨੀਆਂ ਮਤਲਬ ਕਿੱਲਿਆਂ 'ਚ ਚੱਲਦੇ ਨੇ ਟਰੈਕਟਰ, ਉਹ ਟਰੈਕਟਰ ਚੱਲ ਚੱਲ ਕੇ ਮਿੱਟੀ ਨਾਲ ਮਿੱਟੀ ਹੋ ਕੇ ਪੈਸੇ ਕਮਾਉਣੇ ਨੇ।
ਇੱਧਰ ਜੱਟ ਨੇ ਐਨ ਟੌਰ ਨਾਲ ਆ ਜਾਣੇ ਤੇ ਬਾਕੀ ਫਿਰ ਟੌਰ ਵੀ ਘੱਟ ਨਹੀਂ। ਮਤਲਬ ਜੇ ਆਪਾਂ, ਚਲੋ ਮੈਂ ਇਸ ਗੱਲ ਤੇ ਵੀ ਆ ਜਾਂ, ਮਤਲਬ ਸਾਰੇ ਸ਼ਹਿਰ ਦੇ ਵਿੱਚ ਸਾਡੇ ਇੱਕੋ ਹੀ ਮਾਲ ਹੈ, ਉਹੀ ਮੇਰਾ। ਜੇ ਮੈਂ ਕਈ ਵਾਰੀ ਬੰਦਿਆਂ ਨੂੰ ਕਹਿਣਾ ਨਾ, ਯਾਰ ਮੈਂ ਤਾਂ ਜੱਟ ਸੌਦਾ ਹੈਗਾ, ਅਸੀਂ ਤਾਂ ਭਾਈ ਦੇਸੀ ਬੰਦੇ ਆ, ਜਦੋਂ ਸੈਰ ਸੂਰ ਕਰਦੇ ਬੰਦਿਆਂ ਨੂੰ ਕਹੀਦੀ ਆ, ਉਹ ਸ਼ਹਿਰ ਵਾਲੇ ਕਹਿੰਦੇ ਨੇ ਤੇਰੇ ਵਰਗਾ ਤਾਂ ਦੇਸੀ ਜੱਟ ਹਰੇਕ ਹੋਵੇ ਬਾਈ ਜੀ, ਅਸੀਂ ਇੱਥੇ 200 ਗਜ਼ ਦੇ ਕੋਠੀ ਪਾਉਣ ਨੂੰ ਤਰਸਦੇ ਹਾਂ, ਤੂੰ 5000 ਗਜ਼ ਦੇ ਵਿੱਚ ਆਪਦੇ ਮਾਲ ਬਣਾਈ ਬੈਠਾ। ਮਤਲਬ ਕਹਿਣ ਦਾ ਭਾਵ, ਮੈਂ ਇਹ ਫੁਕਰਮੈਂਟ ਨਹੀਂ ਕਰਦਾ ਦੋਸਤੋ, ਇਹਨਾਂ ਚੀਜ਼ਾਂ ਦੇ ਵਿੱਚ ਪਾਓ ਤਾਂ ਤੁਹਾਨੂੰ ਇਹਦਾ ਆਨੰਦ ਪਤਾ ਲੱਗੂਗਾ ਕਿ ਇਹ ਕਿੰਨਾ ਮਤਲਬ ਸਹੀ ਕੰਮ ਹੈਗਾ। ਬਾਕੀ ਤੁਹਾਡੀ ਮਰਜ਼ੀ ਹੈ, ਜੋ ਤੁਸੀਂ ਮਰਜ਼ੀ ਦੇ ਮਾਲਕ ਹੋ, ਤੁਸੀਂ ਆਪਣੇ ਪੈਸਿਆਂ ਦੇ ਮਾਲਕ ਹੋ ਤੇ ਕਰਨਾ ਤੁਸੀਂ ਆਪਣੇ ਹਿਸਾਬ ਨਾਲ ਹੀ ਹੈ। ਮੇਰਾ ਕੰਮ ਹੈ ਸਮਝਾਉਣਾ, ਮੇਰਾ ਕੰਮ ਹੈ ਰਾਏ ਦੇਣੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।